ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ Dil Di Reejh channel ਤੇ। ਤੇ ਆਓ ਆਪਾਂ ਸਟੋਰੀ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ।
ਆਧੁਨਿਕਤਾ ਸਰਾਪ ਜਾਂ ਵਰਦਾਨ ਭਾਗ ਚੌਥਾ। ਇਹ ਕਹਾਣੀ ਆਧੁਨਿਕ ਦੇ ਸਮੇਂ ਨੂੰ ਦਰਸਾਉਂਦੀ ਹੋਈ ਹੈ, ਜੋ ਕਿ ਗੁਰਪ੍ਰੀਤ ਕੌਰ ਜੈਤੋ ਜੀ ਵੱਲੋਂ ਲਿਖੀ ਗਈ ਹੈ। ਅੱਜ ਦੇ ਮਾਡਰਨ ਸਮੇਂ ਦੀ ਗੱਲ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਬੱਚੇ ਆਪਣੇ ਮਾਵਾਂ ਨਾਲ ਜਾਂ ਮਾਵਾਂ ਬੱਚਿਆਂ ਨਾਲ ਵਰਤਾਓ ਕਿਸ ਤਰ੍ਹਾਂ ਕਰਦੀਆਂ ਹਨ। ਆਓ ਇਸ ਨੂੰ ਸ਼ੁਰੂ ਕਰੀਏ। ਇੱਕ ਦਿਨ ਰਵੀ ਬੋਲ ਪਿਆ, ਮਾਂ ਤੁਸੀਂ ਆਪਦੀ ਸੱਸ ਦੀ ਕਿੰਨੀ ਕੁ ਮੰਨਦੇ ਸੀ? ਤੁਸੀਂ ਉਹਨਾਂ ਦਾ ਹੁਕਮ ਕਦੇ ਮੰਨਿਆ? ਹੁਣ ਸਾਨੂੰ ਸਮਝਾਉਂਦੇ ਹੋ। ਨਾ ਤੁਸੀਂ ਪਿੰਡ ਰਹੇ, ਨਾ ਹੁਣ ਇੱਥੇ ਤੁਹਾਡੀ ਸਿੰਮੀ ਨਾਲ ਬਣਦੀ ਹੈ। ਸਾਡੀ ਜ਼ਿੰਦਗੀ ਵਿੱਚ ਦਖਲ ਨਾ ਦੇਵੋ। ਕਲਪਨਾ ਨਾਲ ਰੋਜ਼ ਦਾ ਕਲੇਸ਼ ਹੁੰਦਾ। ਰਜੇਸ਼ ਨੇ ਇੱਕ ਦਿਨ ਕਿਹਾ, ਆਪਾਂ ਦੋਨਾਂ ਨੂੰ ਅੱਡ ਕਰ ਦਿੰਦੇ ਹਾਂ। ਕਲਪਨਾ ਨੇ ਕਿਹਾ, ਪਹਿਲਾਂ ਵਿੱਕੀ ਦਾ ਵਿਆਹ ਕਰ ਲੈਂਦੇ ਹਾਂ, ਫਿਰ ਅੱਡ ਹੋ ਜਾਵਾਂਗੇ। ਕਲਪਨਾ ਦੀ ਨੂੰਹ ਸਿੰਮੀ ਨੇ ਕਦੇ ਵੀ ਸਾੜੀ ਨਹੀਂ ਪਾਈ, ਜੋ ਕਲਪਨਾ ਦੇ ਪਸੰਦ ਸੀ, ਪਰ ਸਿੰਮੀ ਨੂੰ ਸਾੜੀ ਪਹਿਨਣੀ ਪਸੰਦ ਨਹੀਂ ਸੀ। ਬਸ ਮਾਡਰਨ ਲਿਬਾਸ ਪਹਿਨਦੀ, ਨਾ ਸੂਟ ਨਾ ਸਾੜੀ, ਜੀਨ ਟੌਪ ਤੇ ਫੈਂਸੀ ਕੱਪੜੇ ਹੀ ਪਹਿਨਦੀ। ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਤੇ ਹੁਣ ਘਰੇ ਕਲੇਸ਼ ਹੋਣ ਲੱਗ ਗਿਆ। ਇਸੇ ਕਰਕੇ ਵਿੱਕੀ ਨੂੰ ਹੋਰ ਮਕਾਨ ਲੈ ਕੇ ਦਿੱਤਾ ਗਿਆ ਸੀ। ਕਲਪਨਾ ਨੇ ਵਿੱਕੀ ਨੂੰ ਕਿਹਾ ਵਿਆਹ ਬਾਰੇ। ਵਿੱਕੀ ਨੇ ਕਿਹਾ, ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰਾਊਂ। ਵਿੱਕੀ ਕਿਸੇ ਹੋਰ ਜਾਤ ਦੀ ਲੜਕੀ ਨਾਲ ਵਿਆਹ ਕਰਾਉਣ ਨੂੰ ਕਹਿੰਦਾ ਸੀ। ਕਲਪਨਾ ਬਹੁਤ ਸਮਝਾਉਂਦੀ ਹੈ, ਵਿੱਕੀ ਪੁੱਤ, ਉਸ ਕੁੜੀ ਨੂੰ ਆਪਣੇ ਘਰ ਦਾ ਮਾਹੌਲ ਠੀਕ ਨਹੀਂ ਲੱਗਣਾ, ਆਪਣਾ ਤੌਰ ਤਰੀਕਾ ਪਸੰਦ ਨਹੀਂ ਆਉਣਾ, ਉਹ ਸਾੜੀਆਂ ਵੀ ਨਹੀਂ ਪਹਿਨਦੇ, ਨਾ ਪੂਜਾ ਕਰਦੇ ਨੇ। ਪਰ ਵਿੱਕੀ ਨੇ ਕਿਹਾ, ਮੈਂ ਪਿਆਰ ਕਰਦਾ ਹਾਂ, ਉਹ ਵੀ ਕਰਦੀ ਹੈ, ਬਸ ਵਿਆਹ ਅਸੀਂ ਕਰਾਉਣਾ ਹੈ। ਵਿਆਹ ਹੋ ਜਾਂਦਾ ਵਿੱਕੀ ਦਾ। ਨਵੇਂ-ਨਵੇਂ ਤਰੀਕੇ ਦੇਖ ਵਿੱਕੀ ਦੇ ਘਰ ਵਾਲੀ ਖੁਸ਼ ਹੁੰਦੀ ਹੈ। ਵਿੱਕੀ ਨੂੰ ਵੀ ਖੁਸ਼ੀ ਕਿ ਮੇਰੀ ਪਤਨੀ ਅਨੀਤ ਨੂੰ ਘਰ ਪਸੰਦ ਆ ਗਿਆ। ਵਿੱਕੀ ਦੀ ਦੁਕਾਨ ਬਹੁਤ ਵਧੀਆ ਚੱਲਦੀ ਸੀ, ਨਾਲ ਹੀ ਅਨੀਤ ਵੀ ਦੁਕਾਨ ਤੇ ਚਲੀ ਜਾਂਦੀ। ਕਲਪਨਾ ਨੇ ਵੀ ਕਿਹਾ ਦਿੱਤਾ ਕਿ ਦੋਨੇ ਇਕੱਠੇ ਜੇ ਕੰਮ ਕਰਨਾ ਪਸੰਦ ਹੈ ਤਾਂ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਸਭ ਕੁਝ ਵਧੀਆ ਚੱਲੀ ਜਾਂਦਾ। ਕਲਪਨਾ ਹੁਣ ਹੋਰ ਵੀ ਖੁਸ਼ ਸੀ, ਕਿਉਂਕਿ ਇੱਕ ਤਾਂ ਅਨੀਤ ਵਧੀਆ ਸੁਭਾਅ ਦੀ ਸੀ ਤੇ ਖੁਸ਼ ਰਹਿੰਦੀ ਸੀ, ਦੂਜਾ ਉਹ ਵਿੱਕੀ ਦੇ ਨਾਲ ਕੰਮ ਤੇ ਵੀ ਜਾਂਦੀ, ਤਾਂ ਕਰਕੇ ਕਲਪਨਾ ਨੂੰ ਹੁਣ ਵਿੱਕੀ ਦਾ ਹੋਰ ਜਾਤ ਦੀ ਕੁੜੀ ਨਾਲ ਵਿਆਹ ਕਰਾਉਣਾ ਤੇ ਕੋਈ ਸਮੱਸਿਆ ਨਹੀਂ ਸੀ। ਪਰ ਕਹਿੰਦੇ ਹੁੰਦੇ ਨੇ, ਦੁੱਖ ਸੁੱਖ ਜੀਵਨ ਦੇ ਪਹਿਲੂ ਹੁੰਦੇ ਨੇ, ਖੁਸ਼ੀਆਂ ਵੀ ਬਹੁਤ ਸਮਾਂ ਨਹੀਂ ਰੁਕਦੀਆਂ ਰਹਿੰਦੀਆਂ। ਇੱਕ ਦਿਨ ਅਚਾਨਕ ਰਜੇਸ਼ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਉਸ ਨੂੰ ਹਸਪਤਾਲ 'ਚ ਲੈ ਕੇ ਗਏ। ਰਜੇਸ਼ ਕਈ ਦਿਨ ਦਾਖਲ ਰਿਹਾ।
ਹੁਣ ਕੁਝ ਠੀਕ ਸੀ ਤੇ ਘਰ ਆ ਗਿਆ। ਠੀਕ ਸੀ, ਪਰ ਰਜੇਸ਼ ਬਹੁਤ ਕਮਜ਼ੋਰ ਹੋ ਗਿਆ ਸੀ, ਕਿਉਂਕਿ ਪਹਿਲਾਂ ਗਮ ਰਵੀ ਦਾ ਸੀ, ਦੂਜਾ ਹੁਣ ਦਿਲ ਦੀ ਬਿਮਾਰੀ ਬਹੁਤ ਵੱਡੀ ਸੀ। ਪਿੰਡੋਂ ਵੀ ਕੋਈ ਨਾ ਪਤਾ ਲੈਣ ਵਾਸਤੇ ਆਇਆ। ਰਜੇਸ਼ ਆਪਣੇ ਆਪ ਨੂੰ ਇਕੱਲਾ ਸਮਝਣ ਲੱਗ ਗਿਆ ਸੀ। ਹਸਪਤਾਲ ਤੋਂ ਘਰੇ ਆਉਣ ਤੇ ਵੀ ਉਦਾਸ ਸੀ। ਅਨੀਤ ਰਸੋਈ ਦਾ ਕੰਮ ਕਰਕੇ ਵਿੱਕੀ ਨਾਲ ਦੁਕਾਨ ਤੇ ਚਲੀ ਜਾਂਦੀ। ਕਲਪਨਾ ਰਜੇਸ਼ ਦੀ ਦੇਖਭਾਲ ਕਰਦੀ। ਦੋਨੇ ਇਕੱਲੇ ਕਮਰੇ ਵਿੱਚ ਬੈਠੇ ਰਹਿੰਦੇ ਸੀ, ਕੋਲ ਕੋਈ ਨਾ ਬੈਠਦਾ। ਕਲਪਨਾ ਵੀ ਹੁਣ ਥੋੜ੍ਹਾ ਬਹੁਤ ਬਿਮਾਰ ਰਹਿੰਦੀ, ਗੋਡੇ ਗਿੱਟੇ ਦੁਖਦੇ ਰਹਿੰਦੇ। ਉਮਰ ਦੇ ਹਿਸਾਬ ਨਾਲ ਛੋਟੀ ਮੋਟੀ ਬਿਮਾਰੀ ਤਾਂ ਲੱਗੀ ਰਹਿੰਦੀ ਹੈ। ਕਲਪਨਾ ਦੇ ਦੋਵੇਂ ਬੇਟੇ ਆਪਣੀ ਜ਼ਿੰਦਗੀ ਵਿੱਚ ਵਿਅਸਤ ਸੀ। ਮਨਪ੍ਰੀਤ ਕਰਕੇ ਰਮਨ ਵੀ ਹੁਣ ਆਪਦੇ ਘਰੇ ਦੁਖੀ ਸੀ, ਕਿਉਂਕਿ ਉਹ ਸਹੁਰਾ ਘਰ ਛੱਡ ਪੇਕੇ ਬੈਠੀ ਸੀ। ਮਨਪ੍ਰੀਤ ਜੋ ਕਿ ਰਵੀ ਦੀ ਬੇਟੀ, ਤਲਾਕ ਦਾ ਕੇਸ ਜੋ ਚੱਲ ਰਿਹਾ ਸੀ। ਮਨਪ੍ਰੀਤ ਹੋਰ ਵਿਆਹ ਕਰਾਉਣ ਦਾ ਸੋਚਦੀ ਸੀ। ਰਮਨ ਦਾ ਪਹਿਲਾਂ ਦਾ ਕਲਪਨਾ ਕੋਲ ਬਹੁਤ ਆਉਣ ਜਾਣਾ ਸੀ, ਆਪਸ ਵਿੱਚ ਬਹੁਤ ਬਣਦੀ ਸੀ, ਪਰ ਹੁਣ ਇੱਕ ਦੂਜੇ ਨੂੰ ਕੀ ਕਹਿਣਗੇ, ਤਾਂ ਕਰਕੇ ਕਿਸੇ ਦੇ ਘਰ ਕੋਈ ਘਰ ਨਾ ਜਾਂਦਾ। ਮਨਪ੍ਰੀਤ ਜੋ ਕਿ ਰਮਨ ਦੀ ਬੇਟੀ ਸੀ, ਜੋ ਕਲਪਨਾ ਦੀ ਉਹਨਾਂ ਦੇ ਪਿੰਡ ਦੀ ਸਹੇਲੀ ਹੈ। ਰਮਨ ਸੋਚਦੀ ਹੈ, ਜੇ ਮੈਂ ਕਲਪਨਾ ਕੋਲ ਚਲੀ ਗਈ ਕੀ ਕਹਾਂਗੀ ਮਨਪ੍ਰੀਤ ਬਾਰੇ ਵੀ ਮੇਰੀ ਕੁੜੀ ਵਿੱਚ ਕੀ ਕਸੂਰ ਹੈ, ਮੇਰੀ ਕੀ ਇੱਜ਼ਤ ਰਹੇਗੀ, ਕੀ ਗੱਲ ਕਰੂੰਗੀ। ਇਹ ਕਰਕੇ ਕਲਪਨਾ ਦੇ ਘਰ ਰਮਨ ਘੱਟ ਹੀ ਜਾਂਦੀ ਸੀ। ਕਦੇ-ਕਦੇ ਰਮਨ ਕੋਲ ਕਲਪਨਾ ਤਾਂ ਆ ਜਾਂਦੀ ਸੀ, ਪਰ ਹੁਣ ਰਜੇਸ਼ ਨੂੰ ਇਕੱਲੇ ਛੱਡ ਕੇ ਨਹੀਂ ਸੀ ਜਾ ਸਕਦੀ। ਕਲਪਨਾ ਦਾ ਆਉਣਾ ਜਾਣਾ ਬੰਦ ਹੋ ਗਿਆ। ਰਮਨ ਕਦੇ ਕਲਪਨਾ ਕੋਲ ਰਜੇਸ਼ ਦਾ ਪਤਾ ਲੈਣ ਆ ਜਾਂਦੀ, ਮਹੀਨੇ ਵਿੱਚ ਇੱਕ ਵਾਰ, ਬਹੁਤਾ ਟਾਈਮ ਬੈਠਦੀ ਨਾ ਕੋਲ। ਬਸ ਇਸ ਤਰ੍ਹਾਂ ਹੀ ਚੱਲੀ ਜਾਂਦਾ। ਕਲਪਨਾ ਹੁਣ ਕਦੇ-ਕਦੇ ਵਿੱਕੀ ਨੂੰ ਕਹਿ ਦਿੰਦੀ ਕਿ ਛੁੱਟੀ ਵਾਲੇ ਦਿਨ ਦੋ ਮਿੰਟ ਆਪਣੇ ਪਾਪਾ ਕੋਲ ਬੈਠ ਜਾਇਆ ਕਰ। ਵਿੱਕੀ ਬੋਲਦਾ ਵਿੱਕੀ ਕਹਿੰਦਾ, ਮੰਮੀ ਮਸਾਂ ਇੱਕ ਦਿਨ ਮਿਲਦਾ ਘੁੰਮਣ ਨੂੰ, ਉਸ ਦਿਨ ਹੀ ਪਾਪੇ ਕੋਲ ਬੈਠ ਜਾਇਆ ਕਰੋ। ਰਾਤ ਨੂੰ ਘਰ ਹੀ ਹੁੰਦੇ ਹਾਂ, ਕੋਲ ਘਰੇ ਹੀ ਰਹਿੰਦੇ ਹਾਂ ਅਸੀਂ, ਕਿਹੜਾ ਬਾਹਰ ਰਹਿੰਦੇ ਹਾਂ। ਰਵੀ ਤੁਹਾਨੂੰ ਛੱਡ ਕੇ ਚਲਾ ਗਿਆ ਨਾ, ਰੋਕ ਲੈਂਦੇ ਤੁਸੀਂ, ਮੇਰੇ 'ਤੇ ਹੁਕਮ ਚਲਾਉਂਦੇ ਹੋ। ਅਸੀਂ ਵੀ ਜ਼ਿੰਦਗੀ ਜਿਉਣੀ ਹੈ ਹੁਣ। ਤੁਸੀਂ ਵੀ ਤਾਂ ਆਪ ਪਿੰਡ ਛੱਡ ਕੇ ਆ ਗਏ ਸੀ ਸ਼ਹਿਰ, ਸਾਡੇ ਵੇਲੇ ਹੁਣ ਬੋਲਦੇ ਹੋ। ਤੁਸੀਂ ਵੀ ਸੋਚਦੇ ਹੋਵੋਗੇ ਕਿ ਆਮ ਜਿਹੀ ਇੱਕ ਕਹਾਣੀ ਲਿਖ ਰਹੀ ਹਾਂ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਕਿਉਂ ਸਿੱਧੀ ਜਿਹੀ ਕਹਾਣੀ ਲਿਖੀ ਜਾਂਦੀ ਹਾਂ, ਕਿਉਂਕਿ ਤੁਸੀਂ ਦੇਖੋ ਪੜ੍ਹੋ ਕੀ ਖੱਟਿਆ ਸਭ ਨੇ ਆਪਦੀ ਮਰਜ਼ੀ ਕਰਕੇ ਜਾਂ ਆਪਦਿਆਂ ਨੂੰ ਛੱਡ ਕੇ ਜਾਂ ਦੂਜਿਆਂ ਦੇ ਹੁਕਮ ਚਲਾ ਕੇ, ਕੀ ਅਸੀਂ ਅੱਜ ਸੌਖੇ ਹੋ ਗਏ? ਕਲਪਨਾ ਆਪਦੀ ਖੁਸ਼ੀ ਵਾਸਤੇ ਬੋਲੀ, ਸਭ ਨੂੰ ਛੱਡ ਕੇ ਆਈ ਘਰ ਬੈਠਿਆਂ ਨੂੰ, ਕੀ ਹੁਣ ਕਲਪਨਾ ਖੁਸ਼ ਹੈ? ਰਮਨ ਤੇ ਵਿੰਦਰ ਨੇ ਦਿਨ ਰਾਤ ਮਿਹਨਤ ਕੀਤੀ ਕਿ ਹੁਣ ਖੁਸ਼ ਨੇ? ਮਨਪ੍ਰੀਤ ਪੜ੍ਹ ਕੇ ਆਪਦੇ ਪੈਰਾਂ 'ਤੇ ਵੀ ਖੜ੍ਹੀ ਹੋ ਗਈ, ਆਪਦੀਆਂ ਮਰਜ਼ੀਆਂ ਵੀ ਕਰ ਲਈਆਂ।
ਕੀ ਹੁਣ ਖੁਸ਼ ਹੈ ਮਨਪ੍ਰੀਤ? ਹਰ ਕੋਈ ਬੁਢਾਪੇ ਵਿੱਚ ਦੁਖੀ ਕਿਉਂ? ਅੱਜ ਆਪਾਂ ਕਾਰਨ ਨਹੀਂ ਸਮਝਦੇ। ਆਪਾਂ ਨੂੰ ਅੱਜ ਆਪਦਾ ਸਵਾਰਨਾ ਪਊ। ਅੱਜ ਤੋਂ ਸੋਚ ਬਦਲ ਕੇ ਚੱਲਾਂਗੇ ਤਾਂ ਹੀ ਅੱਗੇ ਚੱਲ ਕੇ ਕੁਝ ਹੋ ਸਕਦਾ। ਠੀਕ ਰਹੀਏ। ਮੰਨਦੇ ਹਾਂ ਕਲਪਨਾ ਦੀ ਸੱਸ ਦੀ ਸੋਚ ਪੁਰਾਣੀ ਸੀ, ਚਲੋ ਉਹ ਨਾ ਸਮਝ ਸਕੀ ਕੁਝ। ਕਲਪਨਾ ਥੋੜ੍ਹੀ ਪੜ੍ਹੀ ਲਿਖੀ ਸੀ, ਉਸ ਨੂੰ ਕੁਝ ਆਪਣੇ ਵਿੱਚ ਬਦਲਾਵ ਕਰਨੇ ਚਾਹੀਦੇ ਸੀ। ਪਹਿਲੀ ਗੱਲ ਇਹ ਕਿ ਕਦੇ ਘਰ ਦੇ ਬਜ਼ੁਰਗਾਂ ਨੂੰ ਬੱਚਿਆਂ ਦੇ ਸਾਹਮਣੇ ਨਹੀਂ ਮਾੜਾ ਕਹਿਣਾ ਚਾਹੀਦਾ, ਕਿਉਂਕਿ ਜੋ ਆਪਾਂ ਗਲਤੀ ਕਰਾਂਗੇ ਬੱਚੇ ਸ਼ਰੇਆਮ ਕਰਨਗੇ। ਜੇ ਆਪਾਂ ਬੱਚਿਆਂ ਸਾਹਮਣੇ ਅੱਜ ਕੋਈ ਗਲਤੀ ਕਰਦੇ ਹਾਂ ਤਾਂ ਆਪਾਂ ਬੋਲਣ ਜੋਗੇ ਨਹੀਂ ਬੱਚਿਆਂ ਸਾਹਮਣੇ। ਕਲਪਨਾ ਦੀ ਗੱਲ ਤੁਸੀਂ ਸਮਝੋ, ਜੋ ਨੂੰਹ ਦੇ ਹਰ ਸ਼ੌਂਕ ਪੂਰੇ ਕਰਦੀ, ਪਰ ਆਪਣੀ ਖੁਸ਼ੀ ਵੀ ਹੁੰਦੀ ਸੀ। ਸਾਰੀ ਸਾੜੀ ਪਹਿਨਣਾ ਕਲਪਨਾ ਨੂੰ ਪਸੰਦ ਸੀ, ਪਰ ਸਿੰਮੀ ਨੂੰ ਨਹੀਂ। ਕਲਪਨਾ ਖੁਦ ਹੀ ਦੁਖੀ ਰਹਿੰਦੀ, ਕਿਉਂਕਿ ਆਪਣੀ ਮਰਜ਼ੀ ਦਾ ਕਲਪਨਾ ਜਿਵੇਂ ਚਾਹੁੰਦੀ ਸੀ ਉਵੇਂ ਹੀ ਸਿੰਮੀ ਆਪਣੀ ਮਰਜ਼ੀ ਨਾਲ ਰਹਿਣਾ ਚਾਹੁੰਦੀ ਸੀ। ਸਿੰਮੀ ਜੋ ਕਿ ਕਲਪਨਾ ਦੀ ਨੂੰਹ ਹੈ, ਸਮੇਂ ਦੇ ਨਾਲ ਬਦਲਣਾ ਪਊ ਹੁਣ, ਕਿਉਂਕਿ ਲੋੜ ਹੈ ਬਦਲਣ ਦੀ। ਕੁਝ ਆਪਣੀ ਉਮਰ ਵਿੱਚ ਆਪਣੀ ਖੁਸ਼ੀ ਦੀ ਸੋਚੋ ਤੇ ਕੁਝ ਵੱਡਿਆਂ ਨੂੰ ਸਮਝੋ। ਜਦੋਂ ਕਲਪਨਾ ਦੀ ਹੁਣ ਉਮਰ ਹੋ ਗਈ, ਇਸ ਉਮਰ 'ਚ ਬੱਚਿਆਂ ਨੂੰ ਜਦੋਂ ਮਰਜ਼ੀ ਦੇ ਮਾਲਕ ਆਪਾਂ ਬਚਪਨ ਤੋਂ ਬਣਾ ਦਿੰਦੇ ਹਾਂ, ਫਿਰ ਹੁਣ ਕੀ ਫਾਇਦਾ ਹੁਕਮ ਚਲਾਉਣ ਦਾ। ਹੁਣ ਤਾਂ ਕਲਪਨਾ ਨੂੰ ਹੀ ਆਪਣੀ ਖੁਸ਼ੀ ਆਪਣੇ 'ਚੋਂ ਭਾਲਣੀ ਪੈਣੀ ਹੈ। ਜੇ ਹੁਕਮ ਚਲਾਉਣਾ ਤਾਂ ਘਰੇ ਕੁਝ ਨਹੀਂ ਮਿਲਦਾ। ਪਾਣੀ ਖੜ੍ਹਾ ਹੋਵੇ ਜਿਵੇਂ ਤਾਂ ਇੱਕ ਦਿਨ ਬਦਬੂ ਆਉਣ ਲੱਗ ਜਾਂਦੀ ਹੈ, ਕੋਈ ਪਾਣੀ ਦੇ ਕੋਲ ਦੀ ਨਹੀਂ ਲੰਘਦਾ। ਇਸ ਤਰ੍ਹਾਂ ਹੁਣ ਕਲਪਨਾ ਨੂੰ ਚਲਦੇ ਪਾਣੀ ਵਾਂਗੂ ਹੋਣਾ ਪਊ ਜੇ ਕੁਝ ਸੌਖਾ ਰਹਿਣਾ, ਕਿਉਂਕਿ ਸਮੇਂ ਨੇ ਤਰੱਕੀ ਇੱਕਦਮ ਕਰ ਲਈ ਹੈ, ਪਰ ਦਿਮਾਗ ਨੇ ਹਾਲੇ ਤਰੱਕੀ ਨਹੀਂ ਕੀਤੀ। ਜੋ ਨਵੀਂ ਉਮਰ ਦੇ ਹੈ ਉਹਨਾਂ ਦੀ ਸੋਚ ਉੱਚੀ ਵੀ ਹੈ, ਪਰ ਥੋੜ੍ਹਾ ਐਡਵਾਂਸ ਵੀ ਹੋ ਗਈ। ਸੋਚ ਠੀਕ ਹੈ ਉੱਚੀ, ਪਰ ਐਡਵਾਂਸ ਹੋਣਾ ਬਹੁਤ ਗਲਤ ਹੋ ਰਿਹਾ। ਰਿਸ਼ਤੇ, ਮਰਿਆਦਾ ਸਭ ਕੁਝ ਖੇਹ ਹੋ ਚੱਲਿਆ ਹੈ। ਜੋ ਅੱਜ ਜਵਾਨੀ ਦੇ ਟਾਈਮ 'ਤੇ ਹੈ, ਆਪਣੇ ਆਪ ਨੂੰ ਸਹੀ ਸਮਝਦੇ ਹੈ, ਚਾਹੇ ਹੋਣ ਸਿਆਣੇ, ਪਰ ਬੁਢਾਪੇ 'ਚ ਪਤਾ ਚੱਲਦਾ ਸਭ ਕੁਝ ਵੀ ਸਹੀ ਨਹੀਂ ਹੁੰਦਾ, ਕਿਉਂਕਿ ਅੱਜ ਕੱਲ੍ਹ ਦੀਆਂ ਤੇ ਜਦੋਂ ਬੁਢਾਪਾ ਆਵੇਗਾ ਉਹਨਾਂ ਦੀ ਔਲਾਦ ਦਾ ਟਾਈਮ ਕਿੰਨਾ ਐਡਵਾਂਸ ਹੋਊ ਇਹ ਪਤਾ ਨਹੀਂ। ਉਸ ਟਾਈਮ ਦਾ ਪਤਾ ਲੱਗ ਜੂ, ਫਿਰ ਇਹ ਸੋਚਣਗੇ ਸਾਡੇ ਵੇਲੇ ਚੰਗੇ ਸੀ। ਪਰ ਆਪਾਂ ਜਦੋਂ ਹੁਣ ਰਵੀ ਸਿੰਮੀ ਹੈ, ਇਹ ਉਮਰ 'ਚ ਕੁਝ ਸਮਝਦੇ ਨਹੀਂ ਵੀ ਸਾਡੇ ਬੁਢਾਪੇ ਵੇਲੇ ਪਤਾ ਨਹੀਂ ਕਿਹੋ ਜਿਹਾ ਟਾਈਮ ਆਊ। ਬਾਕੀ ਤੁਸੀਂ ਪੜ੍ਹਨ ਵਾਲੇ ਆਪ ਸਮਝੋ ਕੀ ਸਹੀ ਹੈ, ਕੀ ਗਲਤ ਹੈ। ਸਾਨੂੰ ਕੀ ਕਰਨਾ ਚਾਹੀਦਾ ਹੈ ਕਿ ਆਉਣ ਵਾਲਾ ਸਮਾਂ ਵਧੀਆ ਆਵੇ। ਅੱਜ ਨੂੰ ਸਵਾਰੋ ਕਿ ਆਉਣ ਵਾਲਾ ਟਾਈਮ ਵਧੀਆ।
ਆਵੇ। ਕਲਪਨਾ ਤੇ ਰਜੇਸ਼ ਦੋਨੇ ਇਕੱਲੇ ਬੈਠੇ ਰਹਿੰਦੇ। ਕਦੇ ਰਮਨ ਆ ਜਾਂਦੀ, ਹੋਰ ਕੋਈ ਨਾ ਆਉਂਦਾ ਕੋਲ। ਰਜੇਸ਼ ਦੇ ਪਿੰਡੋਂ ਵੀ ਕੋਈ ਮਿਲਣ ਨਾ ਆਉਂਦਾ। ਰਜੇਸ਼ ਹੁਣ ਅੰਦਰੋਂ ਕਮਜ਼ੋਰ ਹੋ ਗਿਆ ਸੀ, ਕੋਈ ਆਪਣੇ ਮਨ ਦੀ ਗੱਲ ਨਹੀਂ ਕਰਦਾ ਸੀ। ਇੱਕ ਅਚਾਨਕ ਰਜੇਸ਼ ਦੀ ਮੌਤ ਹੋ ਗਈ। ਬਸ ਦਿਨ ਪਿੰਡ ਵਾਲੇ ਆਏ, ਫਿਰ ਕੋਈ ਨਾ ਆਇਆ। ਕਲਪਨਾ ਦੇ ਪੇਕੇ 'ਚੋਂ ਭੈਣਾਂ ਸੀ, ਭਰਾ ਨਹੀਂ ਸੀ ਕੋਈ। ਭੈਣਾਂ ਦੂਰ ਹੋਣ ਕਾਰਨ ਦੋ ਦਿਨ ਕਲਪਨਾ ਕੋਲ ਆ ਗਈਆਂ ਸੀ। ਹੁਣ ਕਲਪਨਾ ਦਾ ਮਨ ਵੀ ਬਹੁਤ ਅੱਕ ਗਿਆ ਸੀ, ਕਿਉਂਕਿ ਇਕੱਲੀ ਹੋ ਗਈ ਸੀ। ਹੁਣ ਕਲਪਨਾ ਰਮਨ ਕੋਲ ਚਲੀ ਜਾਂਦੀ ਸੀ। ਰਮਨ ਦੀ ਕੁੜੀ ਦਾ ਤਲਾਕ ਹੋ ਗਿਆ ਸੀ। ਮਨਪ੍ਰੀਤ ਦਾ ਬੇਟਾ ਸਹੁਰੇ ਲੈ ਗਏ ਸੀ, ਕਿਉਂਕਿ ਮਨਪ੍ਰੀਤ ਆਪਣੇ ਕੋਲ ਰੱਖਣਾ ਨਹੀਂ ਚਾਹੁੰਦੀ ਸੀ। ਕਲਪਨਾ ਬਹੁਤ ਸਮਝਾਉਂਦੀ ਮਨਪ੍ਰੀਤ ਨੂੰ, ਪੁੱਤ ਘਰੇ ਥੋੜ੍ਹੀ ਬਹੁਤ ਖਟਪਟ ਹੁੰਦੀ ਹੈ, ਘਰ ਦਾ ਕੰਮ ਤਾਂ ਇੱਕ ਔਰਤ ਨੇ ਹੀ ਕਰਨਾ ਹੁੰਦਾ ਹੈ ਬੇਟਾ, ਕਰਨਾ ਪੈਂਦਾ, ਰੋਟੀ ਤਾਂ ਪਕਾ ਕੇ ਖਾਣੀ ਪੈਣੀ ਹੈ। ਮਨਪ੍ਰੀਤ ਨੇ ਪਹਿਲਾਂ ਜੋ ਖੁਦ ਪਸੰਦ ਕੀਤਾ ਸੀ ਜੋ ਲੜਕਾ, ਉਹ ਹੁਣ ਵਿਦੇਸ਼ ਜਾਣਾ ਚਾਹੁੰਦਾ ਸੀ। ਮਨਪ੍ਰੀਤ ਵੀ ਨਾਲ ਜਾਣਾ ਚਾਹੁੰਦੀ ਸੀ। ਦੋਨਾਂ ਨੇ ਵਿਆਹ ਕਰਵਾ ਲਿਆ ਤੇ ਸਮੇਂ ਨਾਲ ਵਿਦੇਸ਼ ਚਲੇ ਗਏ। ਕਲਪਨਾ ਤੇ ਰਮਨ ਦੋਨੋਂ ਹੁਣ ਉਦਾਸ ਜ਼ਿੰਦਗੀ 'ਚ ਬੈਠੀਆਂ ਰਹਿੰਦੀਆਂ। ਜਿੰਨਾ ਕੰਮ ਹੁੰਦਾ ਰਮਨ ਤੋਂ ਕਰ ਲੈਂਦੀ। ਵਿੰਦਰ ਨੇ ਵੀ ਹੁਣ ਗੱਡੀ ਛੱਡ ਦਿੱਤੀ ਸੀ। ਸ਼ਹਿਰ ਵਿੱਚ ਹੀ ਗਾਰਡ ਲੱਗ ਗਿਆ ਸੀ, ਜੋ ਪਾਸ ਹੀ ਸੀ। ਰਾਤ ਨੂੰ ਜਾਂਦਾ ਸੀ, ਸਵੇਰੇ ਆ ਜਾਂਦਾ। ਇੰਨੇ ਨਾਲ ਘਰ ਦਾ ਖਰਚ ਚਲੀ ਜਾਂਦਾ ਸੀ। ਲਵਪ੍ਰੀਤ ਵੀ ਹਾਲੇ ਕੋਈ ਖਰਚਾ ਘਰ ਨਹੀਂ ਭੇਜਦਾ ਸੀ। ਲਵਪ੍ਰੀਤ ਕਹਿ ਦਿੰਦਾ ਵਿੰਦਰ ਨੂੰ, ਮੈਂ ਪਾਪਾ ਆਪੇ ਭੇਜ ਦੂੰ ਪੈਸੇ, ਤੁਸੀਂ ਫਿਕਰ ਨਾ ਕਰੋ। ਲਵਪ੍ਰੀਤ ਨੇ ਵੀ ਵਿਆਹ ਵਿਦੇਸ਼ ਵਿੱਚ ਹੀ ਕਰਾ ਲਿਆ। ਕਲਪਨਾ ਦੀ ਨੂੰਹ ਅਨੀਤ ਦੇ ਘਰ ਬੇਟੇ ਨੇ ਜਨਮ ਲਿਆ। ਕਲਪਨਾ ਨੂੰ ਬਹੁਤ ਖੁਸ਼ੀ ਹੋਈ, ਪਰ ਕੰਮ ਉਹੀ ਸੀ ਅਨੀਤ ਦਾ ਵੀ। ਹਰ ਗੱਲ ਟੋਕਦੀ ਕਲਪਨਾ ਨੂੰ, ਮੰਮੀ ਆਏਂ ਬੇਬੀ ਨੂੰ ਸੰਭਾਲੀਦਾ, ਹਰ ਗੱਲ ਦੱਸਦੀ ਅਨੀਤ ਕਲਪਨਾ ਨੂੰ। ਕਲਪਨਾ ਬੱਚੇ ਨੂੰ ਬੜੇ ਸ਼ੌਂਕ ਨਾਲ ਚੁੱਕਦੀ, ਪਰ ਅਨੀਤ ਨੇ ਕੁਝ ਨਾ ਕੁਝ ਕਹਿ ਹੀ ਦੇਣਾ ਹੁੰਦਾ ਸੀ। ਕਦੇ-ਕਦੇ ਬੱਚਾ ਰੋਣਾ ਸ਼ੁਰੂ ਕਰ ਦਿੰਦਾ ਤਾਂ ਕਲਪਨਾ ਕਹਿ ਦਿੰਦੀ, ਅਨੀਤ ਇੱਕ ਵਾਰ ਦੁੱਧ ਪਿਆ ਦੇ, ਬੱਚਾ ਚੁੱਪ ਹੋ ਜਾਊ, ਫਿਰ ਮੈਂ ਖੇਡ ਲਾ ਲਊਂਗੀ। ਬਸ ਇਹੀ ਗੱਲ ਅਨੀਤ ਵਿੱਕੀ ਨੂੰ ਦੱਸ ਦਿੰਦੀ ਕਿ ਅੱਜ ਮੰਮੀ ਨੇ ਬੱਚੇ ਰੋਂਦੇ ਨੂੰ ਚੁੱਕਿਆ ਨਹੀਂ। ਇੱਕ ਵਾਰ ਵਿੱਕੀ ਕਲਪਨਾ ਨਾਲ ਬੋਲਣ ਲੱਗ ਜਾਂਦਾ, ਮੰਮੀ ਲੈ ਦੱਸ ਭਲਾ, ਤੂੰ ਇੱਕ ਜਵਾਕ ਨੂੰ ਨਹੀਂ ਸੰਭਾਲ ਸਕਦੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ।